ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਭ ਜਾਣਦੇ ਹੋ ਕਿ ਪੰਜਾਬ ਦੇ ਆਰਟਿਸਟਾਂ ਦੇ ਗਾਣੇ ਪੂਰੇ ਇੰਡੀਆ 'ਚ ਸੁਣੇ ਜਾਂਦੇ ਹਨ ਅਤੇ ਜਿਨ੍ਹਾਂ ਨੂੰ ਪੰਜਾਬੀ ਸਮਝ ਵੀ ਨਹੀਂ ਆਉਂਦੀ, ਉਹ ਵੀ ਪੰਜਾਬ ਦੇ ਆਰਟਿਸਟਾਂ ਨੂੰ ਸੁਣਨਾ ਪਸੰਦ ਕਰਦੇ ਹਨ। ਪਰ ਇੰਡੀਆ ਪਾਕਿਸਤਾਨ ਦੇ ਹਾਲੀਆ ਰੌਲੇ ਦੇ ਦੌਰਾਨ ਕਈ ਪੰਜਾਬੀ ਕਲਾਕਾਰਾਂ ਨੇ ਚੁੱਪੀ ਧਾਰਨ ਕਰ ਰੱਖੀ ਅਤੇ ਇਸ ਸਭ ਤੇ ਨਿਊਟਰਲ ਰਹਿੰਦਿਆਂ ਆਪਦਾ ਕੋਈ ਰਿਐਕਸ਼ਨ ਨਹੀਂ ਦਿੱਤਾ ਸੀ, ਜਿਸ ਤੋਂ ਬਾਅਦ ਐਮੀ ਵਿਰਕ ਵਰਗੇ ਕਲਾਕਾਰਾਂ ਨੂੰ ਕਮੈਂਟ ਸੈਕਸ਼ਨ ਵਿੱਚ ਸਰੋਤਿਆਂ ਨੇ ਲੱਸੀ ਲੱਸੀ ਕਹਿ ਕੇ ਨਵਾਜਣਾ ਸ਼ੁਰੂ ਕਰ ਦਿੱਤਾ ਸੀ। ਅਤੇ ਆਪਦੀ ਇੱਕ ਹਾਲੀਆ ਵੀਡੀਓ ਕਾਲ ਦੇ ਦੌਰਾਨ ਐਮੀ ਨੇ ਇਸ ਬਾਰੇ ਕੀ ਕਿਹਾ, ਆਓ ਆਪਾਂ ਵੇਖਦੇ ਹਾਂ।
Trying to adjust
ਆਹ ਲੱਸੀ ਵਾਲੇ ਮੈਸੇਜ ਪਤਾ ਨਹੀਂ ਲੋਕੀ ਕਿਉਂ ਕਰਦੇ ਆ। ਲੱਸੀ, ਇਹ ਕੋਈ ਮਤਲਬ ਆਪਾਂ ਨੂੰ ਮਜ਼ਾਕ ਕਰਦੇ ਆ ਜਿਹੜਾ ਲੱਸੀ ਲਿਖਦੇ ਆ? ਇਹਦਾ ਮਤਲਬ ਇਹ ਹੁੰਦਾ?
ਮੈਂ ਤੇ ਪੜ੍ਹਿਆ ਨਹੀਂ।
ਪਤਾ ਨਹੀਂ, ਮੈਂ ਕਿਤੇ ਵੀਡੀਓ ਵੇਖੀ ਆ, ਲੱਸੀ ਲੱਸੀ। ਉਹ ਸਾਨੂੰ ਇਹ ਮਜ਼ਾਕ ਮਜ਼ੂਕ ਨਹੀਂ ਲੱਗਦਾ, ਲੱਸੀ ਤਾਂ ਪੀਣ ਵਾਲੀ ਚੀਜ਼ ਆ। ਸਾਲੇ ਬਣੇ ਲੱਸੀ ਦੇ। ਕਿਆ ਕਰੋ, ਕਿਆ ਕਰੋ, ਈਜ਼ੀ ਹੋ ਜਾਓ। ਜੇ ਤੁਸੀਂ ਮਜ਼ਾਕ ਉਡਾਉਂਦੇ ਹੋ ਤੇ ਇਹ ਕੋਈ ਗੱਲ ਨਹੀਂ ਕਿ ਇਹ ਅਸੀਂ ਨਹੀਂ ਫੀਲ ਫੂਲ ਕਰਦੇ। ਲੱਸੀ ਲੈ, ਲੱਸੀ ਦੱਸ ਕਿਹੜੀ ਗੱਲ ਹੋ ਗਈ? ਲੱਸੀ ਤਾਂ ਸਾਊਥ 'ਚ ਵੀ ਮਿਲਦੀ ਆ, ਗੋਰਿਆਂ ਕੋਲ ਵੀ, ਨਾਲੇ ਮੈਂਗੋ ਲੱਸੀ, ਕਦੇ ਕੁਛ ਕਦੇ ਕੁਛ, ਇਹ ਤਾਂ ਸਾਰੇ ਲੋਕ ਪੀਂਦੇ ਆ। ਪਰ ਸਾਨੂੰ ਕੋਈ ਚੱਕਰ
ਐਕਚੁਅਲੀ ਜਿਹੜੇ ਲੋਕ ਗਲਤ ਕਮੈਂਟ ਕਰਦੇ ਆ ਨਾ, ਉੱਤੇ ਧਿਆਨ ਹੀ ਨਾ ਦਿਆ ਕਰੋ।
ਨਹੀਂ, ਨਹੀਂ।
They are the most
ਮੈਂ ਤੇ ਉਂਝ ਹੀ ਮਤਲਬ ਮੈਨੂੰ